ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਲੈ ਕੇ ਹਾਜ਼ਰ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਤੂੜੀ ਦੇ ਰੇਟ ਦੇ ਨਾਲ ਸੰਬੰਧਿਤ ਜਾਣਕਾਰੀ। ਪੰਜਾਬ ਅਤੇ ਹਰਿਆਣੇ ਦੇ ਵੱਖ-ਵੱਖ ਏਰੀਆ ਦੇ ਵਿੱਚ ਤੂੜੀ ਦਾ ਰੇਟ ਕਿਸ ਤਰ੍ਹਾਂ ਚੱਲ ਰਿਹਾ। ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਪੰਜਾਬ ਦੇ ਜਿਵੇਂ ਕਿ ਸ਼ਹਿਰੀ ਇਲਾਕਿਆਂ ਦੇ ਵਿੱਚ ਤੂੜੀ ਦਾ ਰੇਟ, ਜੋ ਕਿ ਜਿਵੇਂ ਕਿ ਮੋਹਾਲੀ ਦੇ ਵਿੱਚ ਛੇ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਤੂੜੀ ਦਾ ਰੇਟ ਚੱਲ ਰਿਹਾ, ਜਦ ਕਿ ਜਲੰਧਰ ਏਰੀਏ ਦੇ ਵਿੱਚ ਛੇ ਸੌ ਰੁਪਏ ਦੇ ਲਗਭਗ, ਬਠਿੰਡਾ ਏਰੀਏ ਦੇ ਵਿੱਚ ਪੰਜ ਸੌ ਤੋਂ ਲੈ ਕੇ ਛੇ ਸੌ ਰੁਪਏ, ਬਰਨਾਲਾ ਏਰੀਏ ਦੇ ਵਿੱਚ ਜੋ ਕਿ ਪੰਜ ਸੌ ਤੋਂ ਲੈ ਕੇ ਛੇ ਸੌ, ਪਟਿਆਲਾ ਏਰੀਏ ਵਿੱਚ ਸਾਢੇ ਪੰਜ ਸੌ ਤੋਂ ਛੇ ਸੌ, ਸੁਨਾਮ ਏਰੀਏ ਵਿੱਚ ਪੰਜ ਸੌ ਦੇ ਲਗਭਗ, ਸ੍ਰੀ ਤਰਨਤਾਰਨ ਸਾਹਿਬ ਦੇ ਵਿੱਚ ਜੋ ਕਿ ਛੇ ਸੌ ਰੁਪਏ ਦੇ ਲਗਭਗ ਅਤੇ ਗੁਰਦਾਸਪੁਰ ਏਰੀਏ ਵਿੱਚ ਪੰਜ ਸੌ ਪੰਜਾਹ ਰੁਪਏ। ਇਸ ਤੋਂ ਇਲਾਵਾ ਕਪੂਰਥਲਾ ਏਰੀਏ ਵਿੱਚ ਪੰਜ ਸੌ ਤੋਂ ਲੈ ਕੇ ਛੇ ਸੌ, ਮੋਗਾ ਏਰੀਏ ਵਿੱਚ ਪੰਜ ਸੌ ਤੋਂ ਸਾਢੇ ਪੰਜ ਸੌ, ਲੁਧਿਆਣਾ ਏਰੀਏ ਵਿੱਚ ਛੇ ਸੌ ਤੋਂ ਸੱਤ ਸੌ ਦੇ ਲਗਭਗ। ਇਸ ਤੋਂ ਇਲਾਵਾ ਸੰਗਰੂਰ ਏਰੀਏ ਦੇ ਵਿੱਚ ਜੋ ਕਿ ਛੇ ਸੌ ਰੁਪਏ ਦੇ ਲਗਭਗ, ਸਰਦੂਲਗੜ੍ਹ ਏਰੀਏ ਦੇ ਵਿੱਚ ਚਾਰ ਸੌ ਤੋਂ ਪੰਜ ਸੌ, ਤਲਵੰਡੀ ਸਾਬੋ ਦੇ ਵਿੱਚ ਪੰਜ ਸੌ ਦੇ ਲਗਭਗ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਹਰਿਆਣੇ ਦੇ ਵਿੱਚ, ਹਿਸਾਰ ਦੇ ਵਿੱਚ ਪੰਜ ਸੌ ਪੰਜਾਹ, ਫਤਿਹਾਬਾਦ ਵਿੱਚ ਪੰਜ ਸੌ ਪੰਜਾਹ, ਸਿਰਸਾ ਪੰਜ ਸੌ ਤੋਂ ਲੈ ਕੇ ਸਾਢੇ ਪੰਜ ਸੌ। ਸੋ ਕੁੱਲ ਮਿਲਾ ਕੇ ਜੇਕਰ ਦੇਖਿਆ ਜਾਵੇ ਘਰਾਂ ਦੇ ਵਿੱਚੋਂ ਜੋ ਕਿ ਤੂੜੀ ਚੱਕੀ ਜਾਂਦੀ ਆ ਤਿੰਨ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਰੁਪਏ ਦੇ ਲਗਭਗ, ਅਤੇ ਇਹ ਇਸ ਤੋਂ ਇਲਾਵਾ ਪੰਜ ਸੌ ਪੰਜਾਹ ਸ਼ਹਿਰੀ ਇਲਾਕਿਆਂ ਦੇ ਵਿੱਚ ਜੋ ਕਿ ਛੇ ਸੌ। ਸੋ ਕੁੱਲ ਮਿਲਾ ਕੇ ਸਾਢੇ ਤਿੰਨ ਸੌ ਤੋਂ ਲੈ ਕੇ ਜੋ ਕਿ ਛੇ ਸੱਤ ਸੌ ਦੇ ਲਗਭਗ ਤੂੜੀ ਦਾ ਰੇਟ ਪੰਜਾਬ ਦੇ ਵੱਖ-ਵੱਖ ਕਸਬਿਆਂ ਅਤੇ ਜੋ ਕਿ ਮੁਹੱਲਿਆਂ ਦੇ ਵਿੱਚ ਚੱਲ ਰਿਹਾ। ਸੋ ਦੋਸਤੋ, ਇਹ ਸੀ ਜਾਣਕਾਰੀ ਤੂੜੀ ਦੇ ਰੇਟ ਦੇ ਨਾਲ ਸੰਬੰਧਿਤ ਜੋ ਅਸੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ। ਸੋ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਫਿਰ ਤੋਂ ਤਾਜ਼ਾ ਅਪਡੇਟ ਲੈ ਕੇ, ਤਦ ਤੱਕ ਲਈ ਧੰਨਵਾਦ ਜੀ।